ਪ੍ਰੀਤ ਇਹ ਵੀਹ ਮਾਡਲ ਆ ਜੀ, ਪੰਜਾਬ ਨੰਬਰ ਆ, ਹਜ਼ਾਰ ਘੰਟਾ ਰੇਹ ਨਾਲ ਚੱਲਿਆ ਹੋਇਆ, ਸਾਢੇ ਸੱਤ ਸੌ ਅੱਠ ਸੌ ਦੇ ਕਰੀਬ।
ਵੀਹ ਮਾਡਲ, ਠੀਕ ਹੈ।
ਇਹ ਚੱਲਿਆ ਹੋਊ ਸਾਢੇ ਛੇ ਸੌ ਘੰਟਾ। ਇਹ ਚੱਲਿਆ ਹੋਊਗਾ ਮੈਂ ਨਾ ਚਾਰ ਸੌ, ਚਾਰ ਸਾਢੇ ਚਾਰ ਸੌ। ਹੁਣ ਤਾਂ ਇਹ ਆਉਂਦਾ ਹੀ ਨਹੀਂ, ਬੰਦ ਹੋ ਗਿਆ।
ਹੁਣ ਬੰਦ ਨੇ ਬਾਈ?
ਹਾਂ, ਸੀ ਆਰ ਡੀ।
ਠੀਕ ਹੈ।
ਇਹ ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਸੱਤਰ।
ਹਾਂਜੀ,
ਇਹ ਵੀ ਬਸ ਹਜ਼ਾਰ ਦੇ ਆਸ-ਪਾਸ ਹੀ ਆ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ barnala tractor mandi ਤੇ, ਜਿੱਥੇ ਬਾਈ ਰਣਜੀਤ ਜੁੜਿਆ। ਸਤਿ ਸ੍ਰੀ ਅਕਾਲ ਬਾਈ ਰਣਜੀਤ।
ਸਤਿ ਸ੍ਰੀ ਅਕਾਲ ਜੀ।
ਰਣਜੀਤ, ਕਾਫੀ ਟਾਈਮ ਬਾਅਦ ਵੀਡੀਓ ਬਣ ਰਹੀ ਹੈ ਨਾ ਤੇਰੀ, ਮੈਨੂੰ ਲੱਗਦਾ ਮਸੀਂ ਟਾਈਮ ਦਿੰਨਾ ਤੂੰ ਵੀ।
ਹਾਂਜੀ ਹਾਂਜੀ, ਮਸਾਂ ਹੀ ਬਸ।
ਜਿਵੇਂ ਵੱਡੇ ਸੀਨੀਅਰ ਡਾਕਟਰ ਨਹੀਂ ਹੁੰਦੇ, ਡਾਕਟਰਾਂ ਲੋਟ ਤੇ ਮਿਲਦਾ ਬਾਈ ਇਹ ਵੀ। ਇਹ ਟਰੈਕਟਰਾਂ ਦਾ ਡਾਕਟਰ ਹੈ, ਉਹ ਖੋਲ ਕੇ ਬੰਦੇ ਨੂੰ ਮੰਨਦੇ ਨੇ। ਤੇ ਕਿੰਨੇ ਕੁ ਟਰੈਕਟਰ ਨੇ ਅੱਜ?
ਟਰੈਕਟਰ ਆਪਣੇ ਕੋਲ ਨੌ ਨੇ ਅੱਜ।
ਨੌ ਨੇ।
ਹਾਂਜੀ, ਜਮਾ ਓਕੇ ਆ, ਜਮਾ ਨਵੇਂ ਟਰੈਕਟਰ ਆ।
ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ? ਜਮਾ ਓਕੇ, ਜਮਾ ਨਵੇਂ, ਕਾਪੀ ਕਾਗਜ਼ਾਂ ਦੇ ਗਾਰੰਟੀ ਹੈ।
ਹਾਂ, ਓਕੇ, ਗਾਰੰਟੀ ਆ।
ਤੇ ਨੰਬਰ ਪੰਜਾਬ ਤੇ ਲਾਉਣ ਦੀ ਸੁਵਿਧਾ
ਨੰਬਰ ਸਾਰੇ ਪੰਜਾਬ। ਲੋਨ ਕਰਾ ਕੇ ਦੇ ਦਾਂਗੇ ਜਿਹਨੂੰ ਲੋੜ ਆ।
ਕਰਾ ਕਰਾ ਕੇ ਦੇ ਦੋਗੇ।
ਹਾਂ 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 ਕਰਵਾ ਕੇ ਦੇ।
ਤੇ ਇੱਕ ਗੱਲ ਹੋਰ ਰਣਜੀਤ, ਆਪਾਂ ਪਹਿਲੀਆਂ ਚ ਹੀ ਕਰ ਲੈਂਦੇ ਆ, ਜਿਹੜੇ ਟਰੈਕਟਰ ਦੇ ਹੁਣ ਆਪਣੇ ਵਿੱਚ ਟਰੈਕਟਰਾਂ ਦੀ ਸਾਤਰੀਆਂ ਨਹੀਂ ਹੈਗੀਆਂ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਕੁਛ ਬੰਦੇ ਹੁੰਦੇ ਆ ਕਮੈਂਟ ਕਰਨ ਲੱਗ ਜਾਂਦੇ ਵੀ ਭਾਈ ਸਾਤਰੀ ਨਹੀਂ ਇਹ ਰੇਂਜ ਹੋ ਜੂ ਜਾਂ ਕਿਵੇਂ, ਸਭ ਸਾਤਰੀਆਂ ਸਭ ਨਾਲ ਰੇਂਜ ਹੋ ਜਾਣਗੀਆਂ।
ਨਾ ਨਾ, ਛਤਰੀਆਂ ਦੇਵਾਂਗੇ ਸਭ ਨਾਲ। ਹਾਂ, ਜਿਹਦੇ ਨਾਲ ਫਾਈਬਰ ਦੀ ਹੈਗੀ ਆ ਫਾਈਬਰ ਦੀ ਆ, ਜਿਹਦੇ ਨਾਲ ਸਿੰਪਲ ਮਿਲਣਗੇ, ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨਾਲ ਸਿੰਪਲ ਛਤਰੀਆਂ।
ਹਾਂ, ਜਿਨ੍ਹਾਂ ਦੇ ਹੈ ਨਹੀਂ ਸਿੰਪਲ ਮਿਲਣਗੀਆਂ, ਠੀਕ ਹੈ।
ਹਾਂਜੀ,
ਤੇ ਹੁਣ ਆਪਾਂ ਪ੍ਰੀਤ ਤੋਂ ਸਟਾਰਟ ਕਰਦੇ ਆਂ ਸੱਠ ਉਣੰਜਾ ਤੋਂ, ਤੇ ਇਹਦੇ ਬਾਰੇ ਦੱਸੀ ਬਾਈ।
ਪ੍ਰੀਤ ਇਹ ਵੀਹ ਮਾਡਲ ਆ ਜੀ, ਪੰਜਾਬ ਨੰਬਰ ਆ, ਹਜ਼ਾਰ ਘੰਟਾ ਰੇਹ ਨਾਲ ਚੱਲਿਆ ਹੋਇਆ ਕੁੱਲ।
ਵੀਹ ਮਾਡਲ, ਠੀਕ ਹੈ। ਕੁੱਲੀ ਕੁੱਲ ਹਜ਼ਾਰ ਘੰਟਾ, ਇਹ ਤਾਂ ਐਂ ਮੰਨ ਲਈਏ ਵੀ ਸੁੱਖ ਸੀਰ ਨਹੀਂ ਲਾਈਆਂ ਨੇ, ਸੁੱਖ ਸੀਰ ਨਹੀਂ ਲਾਈਆਂ ਨੇ।
ਹਾਂ, ਜਮਾ
ਟਾਇਰਾਂ ਨੂੰ ਤਾਂ ਫਿਰ ਹੋਇਆ ਵੀ ਨਹੀਂ ਕੁਛ, ਪਚਾਨਵੇਂ ਪੈਸੇ ਪਏ ਨੇ।
ਨਵੇਂ ਪਏ ਨੇ, ਪਚਾਨਵੇਂ ਪੈਸੇ ਆ। ਬੰਪਰ ਵੀ ਰੇਹ ਨਾਲ ਆ ਸਾਰਾ ਨਾਲ ਦਾ।
ਬੈਂਪਰ ਵੀ ਰੇਣ ਵਾਲਾ, ਬੈਂਪਰ ਵੀ ਰੇਣ ਵਾਲਾ।
ਹਾਂ, ਕਿਤੋਂ
ਮਿੱਤਰੋ, ਜਿਹੜੀ ਗੱਲ ਕੀਤੀ ਹੈ ਸਾਤਰੀ ਹੈ ਜਿਹੜੀ ਇਹਦੇ ਨਾਲ, ਉਹ ਕੱਪੜੇ ਦੀ ਮਿਲੂਗੀ, ਕੱਪੜੇ ਦੀ ਸਾਤਰੀ ਮਿਲੂਗੀ।
ਮਿਲੂਗੀ। ਹਾਂ,
ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਿੱਕੇ ਬੰਦ, ਡਬਲ ਡਿਸਟ੍ਰੀਬਿਊਟਰ 'ਚ ਹੈ, ਪ੍ਰੈਸ਼ਰ ਕਟਾਈ 'ਚ ਹੈ। ਤੇ ਮਾਡਲ ਭਰਾ ਦੋ ਹਜ਼ਾਰ ਵੀਹ ਤੇ ਰੇਟ
ਮਾਡਲ ਦੋ ਹਜ਼ਾਰ ਵੀਹ, ਇਹਦਾ ਚਾਰ ਪੈਂਹਠ ਮੰਗਦੇ ਆ ਜੀ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਤੇਰੀ ਰਣਜੀਤ, ਦੇਣਾ ਕਿੰਨੇ ਦਾ?
ਹਾਂਜੀ, ਚਾਰ ਪੈਂਹਠ ਡਿਮਾਂਡ ਆ। ਬਸ ਹਾਂ ਨਾ, ਸਾਢੇ ਚਾਰ ਲੱਖ ਦਾ ਦੇਵਾਂਗੇ,
ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ ਆਰ ਐਕਸ ਸੱਠ ਐਚ ਪੀ ਸਿਕੰਦਰਾ ਥ੍ਰੀ ਸਪੀਡ ਵਾਲਾ ਟਰੈਕਟਰ, ਚੈੱਕ ਕਰ ਸਕਦੇ ਹੋ ਬਾਈ।
ਥ੍ਰੀ ਸਪੀਡ ਵਾਲਾ।
ਕੈਮਰਾ ਘੁਮਾ ਦੇ ਕਿਰਾਂ ਚਾਰ ਸਪੀਡ ਤੇ। ਬਾਈ ਦੱਸੀ ਕਿਵੇਂ ਚੱਲਣ ਚਾਲ ਦਾ ਕਿਵੇਂ?
ਓਕੇ ਆ ਬਿਲਕੁਲ, ਥ੍ਰੀ ਸਪੀਡ ਟਰੈਕਟਰ ਹੈ, ਚੇਂਜਰ ਵਾਲਾ।
ਚੇਂਜਰ ਮੈਟ ਓਨੀ ਬੈਕ ਓਨੀ ਮੂਹਰ ਨੂੰ, ਠੀਕ ਹੈ।
ਹਾਂ, ਉਹਨੇ ਹੋਰ ਨੂੰ। ਮਾਡਲ ਦੋ ਹਜ਼ਾਰ ਇੱਕੀ,
ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਦੇਖ ਲਓ, ਨੱਬੇ ਪੈਸੇ ਟਾਇਰ ਆ।
ਨੱਬੇ ਪੈਸੇ ਟਾਇਰ ਪਏ ਨੇ।
ਹਾਂ,
ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ? ਦੇਖਣ ਨੂੰ ਹੀ ਘੱਟ ਚੱਲਿਆ ਲੱਗਦਾ,
ਇਹ ਸਾਢੇ ਸੱਤ ਸੌ ਅੱਠ ਸੌ ਦੇ ਕਰੀਬ।
ਸਾਢੇ ਸੱਤ ਸੌ ਅੱਠ ਸੌ ਦੇ ਕਰੀਬਨ ਇਹ ਚੱਲਿਆ ਹੋਇਆ ਮਿੱਤਰੋ, ਠੀਕ ਹੈ।
ਹਾਂਜੀ, ਛੇ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਛੇ ਲੱਖ ਚਾਲੀ ਹਜ਼ਾਰ ਤਾਂ ਡਿਮਾਂਡ ਹੈ, ਬਾਕੀ ਮੌਕੇ ਤੇ
ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਆਈ ਪੀ ਟੀ ਮੌਕੇ ਤੇ ਲੈਸ ਹੋ ਜੂ ਮਿੱਤਰੋ।
ਆਈ ਪੀ ਟੀ ਓ ਆ। ਹਾਂਜੀ,
ਲਓ ਵੀ ਬਿਲਕੁਲ ਹਾਰ ਪਾਇਆ ਪਿਆ, ਸਿਰਫ ਤੁਹਾਡੇ ਆਉਣ ਦੀ ਦੇਰ ਹੈ, ਆ ਕੇ ਖਰੀਦ ਕੇ ਲੈ ਜਾਓ।
ਚੇਂਜਰ ਮੈਟ ਹੀ ਇਹ ਹੈ।
ਹਾਂ, ਛੇ ਲੱਖ।
ਟਰੈਕਟਰ ਚੈੱਕ ਕਰ ਸਕਦੇ ਹੋ, ਸਿਕੰਦਰਾ ਪਚਵੰਜਾ ਐਚ ਪੀ ਹੈ ਨਾ, ਬਾਈ ਮਾਡਲ, ਚੌਦਾਂ ਦੇ ਟਾਇਰਾਂ 'ਚ।
ਇਹ ਬਾਈ ਮਾਡਲ ਆ, ਚੌਦਾਂ ਦੇ ਟਾਇਰਾਂ 'ਚ, ਛੇ ਲੱਖ।
ਤੇ ਕਿੰਨਾ ਕੁ ਚੱਲਿਆ?
ਇਹ ਚੱਲਿਓ ਸਾਢੇ ਛੇ ਸੌ ਘੰਟਾ।
ਸਾਢੇ ਕੁ ਛੇ ਸੌ ਘੰਟਾ ਮਿੱਤਰੋ ਇਹ ਚੱਲਿਆ। ਫੁਲਕਾਰੀ ਮਿਲ ਜੂ?
ਸਭ ਦੇ ਦਾਂਗੇ, ਐਮ ਆਰ ਐਫ ਪਿਆ ਉੱਪਰ ਹਜੇ।
ਐਮ ਆਰ ਐਫ ਟਾਇਰਾਂ ਦੇ ਉੱਪਰ ਪਿਆ ਮਿੱਤਰੋ, ਫੁਲਕਾਰੀ ਵੀ ਬਾਈ ਦੇ ਦੇਣਗੇ।
ਛੇ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤੇ ਦੇਣਾ ਕਿੰਨੇ ਦਾ?
ਫਾਈਬਰ ਹੁੱਡ ਆ, ਸਾਢੇ ਛੇ ਲੱਖ ਦਾ ਜੀ।
ਫਾਈਬਰ ਹੁੱਡ ਸਾਢੇ ਛੇ ਲੱਖ ਦਾ, ਸਾਢੇ ਛੇ ਲੱਖ ਦਾ ਮਿੱਤਰੋ ਇਹ ਬਣੂਗਾ ਮੌਕੇ ਤੇ।
ਬਾਕੀ ਮੌਕੇ ਤੇ। ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਇਹ ਵੀ ਆਈ ਪੀ ਟੀ ਯੂ, ਠੀਕ ਹੈ।
ਇਹ ਵੀ ਆਈ ਪੀ ਟੀ ਆ। ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਾਰਾ ਟਰੈਕਟਰ ਓਰੀਜਨਲ ਹੈ। ਤੇ ਮੂਹਰੇ ਆ ਗਿਆ ਸੱਤੀ ਤੀਹ ਸੋ special edition
special edition model ਦੋ ਹਜ਼ਾਰ ਤੇਈ।
ਦੋ ਹਜ਼ਾਰ ਤੀਹ। ਇੰਨੇ ਨਵੇਂ ਨਵੇਂ ਕਿੱਥੋਂ ਲਿਆਉਣੇ ਹੋ?
ਹਾਂ, ਅੱਠ ਲੱਖ। ਬਸ ਇੱਥੇ ਮਿਲ ਜਾਂਦੇ ਆ,
ਕਿੱਥੋਂ ਮਿਲਦੇ ਆ ਦੱਸ ਦਿਓ ਯਾਰ। ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜਿੰਨੇ ਵੀ ਟਰੈਕਟਰ ਆਪਾਂ ਦਿਖਾਈ ਜਾਂਦੇ ਆ ਇੱਕ ਤੋਂ ਇੱਕ ਵੱਧ ਕੇ ਟਰੈਕਟਰ ਹੈ। ਤੇ ਕਨੋਪੀ ਵਗੈਰਾ ਲੱਗੀ ਹੋਈ ਆ, ਲਿਫਾਫੇ ਲਫੂਫੇ ਚੜੇ ਹੁੰਦੇ ਆ ਕਿ ਨਾ ਚੜਾਉਣੇ ਹੋ?
ਬਸ ਨਾਲ ਹੀ ਆਉਂਦੇ ਆ। ਨਵਾਂ ਟਰੈਕਟਰ ਆ ਬਿਲਕੁਲ।
ਨਾ, ਬਿਲਕੁਲ ਨਵਾਂ। ਕਿੰਨੇ ਕੁ ਘੰਟੇ ਚੱਲਿਆ?
ਹੂੰ, ਤੇ ਇਹ ਚੱਲਿਆ ਹੋਊਗਾ ਮੈਂ ਨਾ ਚਾਰ ਸੌ, ਚਾਰ ਸਾਢੇ ਚਾਰ ਸੌ।
ਸਾਢੇ ਚਾਰ ਸੌ ਘੰਟਾ ਮਿੱਤਰੋ ਚੱਲਿਆ ਹੋਇਆ ਟਰੈਕਟਰ ਦੇਖ ਸਕਦੇ ਹੋ।
ਆ ਟਾਇਰ
ਕੰਪੈਸਿਟੀ ਜੈਕ ਵਾਲਾ, ਕੰਪੈਸਿਟੀ ਜੈਕ ਵਾਲਾ, ਅਲੱਗ ਤੋਂ ਕਲੱਚ ਵਾਲਾ, ਪਚਵੰਜਾ ਹਾਰਸ ਪਾਵਰ ਵਾਲਾ, ਪਚਵੰਜਾ ਹਾਰਸ ਪਾਵਰ ਵਾਲਾ ਟਰੈਕਟਰ ਚੈੱਕ ਕਰ ਸਕਦੇ ਹੋ।
ਹੂੰ ਪਚਵੰਜਾ ਪਾਵਰ ਵਾਲਾ। ਹਾਂ, ਪਚਵੰਜਾ ਪਾਵਰ ਵਾਲਾ।
ਹਾਂ, ਤੇਈ ਮਾਡਲ ਦਾ ਰੇਟ
ਇਹਦਾ ਅੱਠ ਲੱਖ ਅੱਸੀ ਹਜ਼ਾਰ,
ਦੇਣਾ ਕਿੰਨੇ ਦਾ?
ਅੱਠ ਲੱਖ ਸੱਠ ਹਜ਼ਾਰ ਦਾ।
ਅੱਠ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਜਮਜੂਤ ਦਾ ਝੋਟਾ ਛਪੰਜਾ ਤੀਹ, ਦੱਸੀ ਕਰਾਂ ਬਾਈ, ਅਠਾਰਾਂ ਮਾਡਲ।
ਛ ਛਪੰਜਾ ਤੀਹ। ਇਹ ਅਠਾਰਾਂ ਇਹ ਅਠਾਰਾਂ ਮਾਡਲ ਆ। ਹਾਂਜੀ, ਟਾਇਰ ਨਾਲ ਦੇ ਹੀ ਆ ਇਹਦੇ ਵੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਕਿੰਨੇ ਕੁ ਪੈਸੇ?
ਇਹ ਸੱਤਰ ਪਝੱਤਰ ਪੈਸੇ ਟਾਇਰ ਨਾਲ ਦੇ ਆ।
ਸੱਤਰ ਪਚੱਤਰ ਅਠਾਰਾਂ ਵਾਲੇ ਨੇ ਬਾਈ, ਸੱਤਰ ਪਚੱਤਰ ਪੈਸੇ ਪਏ ਨੇ।
ਅਠਾਰਾਂ ਵਾਲੇ ਆ, ਅਠਾਰਾਂ ਚਾਰ ਤੇਈ ਤੀਹ। ਹਾਂਜੀ,
ਅਲੱਗ ਤੋਂ ਕਲੱਚ ਵਾਲਾ ਆ ਗਿਆ ਬਾਈ, ਦਿਖਾ ਦੇ।
ਚਾਰ ਸਿਲੰਡਰ ਵਾਲਾ ਹੈ।
ਆ ਜੈਕ ਜੁੱਕ ਲੱਗਿਆ ਚਾਰ ਸਿਲੰਡਰ ਵਾਲਾ ਹਨਾ, ਕੰਪੈਸਿਟੀ ਜੈਕ ਲੱਗਿਆ ਲਿਫਟ ਵਾਲਾ।
ਹਾਂ ਹਾਂ, ਚਾਰ ਸਿਲੰਡਰ ਚ ਆਉਂਦਾ ਇਹ। ਇਹ ਹੁਣ ਤਾਂ ਇਹ ਆਉਂਦਾ ਹੀ ਨਹੀਂ, ਬੰਦ ਹੋ ਗਿਆ।
ਹੁਣ ਬੰਦ ਨੇ ਬਾਈ, ਠੀਕ ਹੈ।
ਹਾਂ, ਸੀ ਆਰ ਡੀ।
ਤੇ ਇਹ ਤਾਂ ਚੱਲਿਆ ਵੀ ਥੋੜੀ ਹੋਣਾ ਵੀ ਕਿੰਨੇ ਕ
ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਹਜ਼ਾਰ ਕੁ ਘੰਟਾ ਚੱਲਿਆ।
ਹਜ਼ਾਰ ਕੁ ਘੰਟਾ ਚੱਲਿਆ। ਡਬਲ ਡਿਸਟ੍ਰੀਬਿਊਟਰ ਚ ਕਨੋਪੀ ਵਗੈਰਾ ਲੱਗੀ ਹੋਈ ਹੈ।
ਅਠਾਰਾਂ ਮਾਡਲ ਆ, ਸਾਢੇ ਸਤਾਰਾਂ ਲੱਖ ਰੁਪਏ।
ਅਠਾਰਾਂ ਮਾਡਲ ਦਾ ਰੇਟ ਦੇਣਾ ਕਿੰਨੇ ਦਾ?
ਕੋਈ ਨਾ, ਮੌਕੇ ਤੇ ਘੱਟ ਕਰ ਦਾਂਗੇ, ਮਾਨ ਤਾਨ ਕਰ ਦਾਂਗੇ ਜਿਹੜਾ।
ਮੌਕੇ ਤੇ ਮਾਨਤਾਨ ਕਰੇਗਾ ਹੈ, ਮੌਕੇ ਤੇ ਮਾਨਤਾਨ ਹੋਊ ਮਿੱਤਰੋ।
ਹਾਂ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਪੰਜਾਬੀ ਹਾਰ ਪਾਇਆ ਪਿਆ।
ਇਹ ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਸੱਤਰ।
ਹਾਂਜੀ, ਇਹ ਚੱਲਿਆ ਕਿੰਨਾ ਕਾ ਹੈ?
ਇਹ ਵੀ ਅੱਠ ਨੌ ਸੌ ਘੰਟਾ ਚੱਲਿਆ ਪਿਆ।
ਅੱਠ ਨੌ ਸੌ ਘੰਟਾ। ਇੱਕ ਮਿਲਦੇ ਕਿਵੇਂ ਨੇ ਅੱਠ ਨੌ ਸੌ ਘੰਟੇ ਵਾਲੇ ਆਪਾਂ ਨੂੰ?
ਬਾਰਾਂ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਆ ਇਹਦਾ।
ਇਹਦਾ ਟਾਇਰਾਂ ਟੂਰਾਂ ਦੀ ਕੰਡੀਸ਼ਨ
ਮਾਡਲ ਓਕੇ ਆ, ਦੇਖੋ ਵੀਡੀਓ 'ਚ ਦਿਖਾ ਦਿਓ ਤੁਸੀਂ।
ਵੀਡੀਓ 'ਚ ਦਿਖਾ ਦੇ ਬਾਈ। ਟਾਇਰ ਟੂਰ ਨੱਬੇ ਪਚਾਨਵੇਂ ਪੈਸੇ ਪਏ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ
ਸਾਰਾ ਓਰੀਜਨਲ ਆ ਸਾਰਾ। ਇਹਦਾ ਨਾਲ ਹੀ ਆਉਂਦੇ ਨਾ ਸਪੈਸ਼ਲ ਇਹਦੇ ਹਾਲੈਂਡ ਦੇ ਜਿਹੜਾ।
ਠੀਕ ਹੈ ਜੀ।
ਹਾਂ,
ਕੰਪੈਸਿਟੀ ਜੈਕ ਵਾਲਾ ਇਹ ਹੈ, ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ 'ਚ, ਯਾਨੀ ਕਿ ਫੁੱਲ ਟੌਪ ਮਾਡਲ ਹੈ।
ਕਾਪੀ ਕਾਗਜ਼ ਦੀ ਆਪਣੀ ਗਾਰੰਟੀ ਆ।
ਕਾਪੀ ਕਾਗਜ਼ਾਂ ਦੀ ਗਾਰੰਟੀ।
ਹਾਂ, ਇਹਦਾ ਬਾਰਾਂ ਲੱਖ ਨੱਬੇ ਹਜ਼ਾਰ ਰੁਪਈਆ।
ਬਾਈ ਮਾਡਲ ਦਾ ਰੇਟ ਬਾਈ ਦੇਣਾ
ਬਸ ਪਝੱਤਰ ਹਜ਼ਾਰ ਦਾ ਦੇ ਦਾਂਗੇ, ਬਾਰਾਂ ਲੱਖ ਪਝੱਤਰ ਹਜ਼ਾਰ।
ਬਾਰਾਂ ਪਚੱਤਰ ਦਾ ਬਣੂ ਬਾਈ, ਬਾਕੀ ਮੌਕੇ ਤੇ ਹੋਰ ਵੀ ਹੋ ਜਾਂਦਾ। ਮੂਹਰੇ ਆ ਗਿਆ ਸਟੈਂਡਰਡ ਚਾਰ ਸੌ ਸੱਠ, ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ ਆ,
ਟਰੈਕਟਰ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ।
ਪੰਜਾਬ ਨੰਬਰ ਆ, ਪਹਿਲੇ ਨਾਂ, ਮੋਗਾ ਨੰਬਰ ਆ।
ਪੰਜਾਬ ਨੰਬਰ ਪਹਿਲੇ ਨੂੰ। ਠੀਕ ਹੈ ਜੀ।
ਹਾਂਜੀ, ਟਾਇਰ ਟੂਰ ਨਾਲ ਦੇ ਇਹਦੇ ਵੀ ਸੱਤਰ ਪਝੱਤਰ ਪੈਸੇ ਟਾਇਰ ਨਾਲ ਦੇ ਆ।
ਤੇ ਟਾਇਰ ਟੂਰ ਨਾਲ ਦੇ ਕਿੰਨੇ ਕਿੰਨੇ? ਸੱਤਰ ਪਚੱਤਰ ਪੈਸੇ ਟਾਇਰ ਨਾਲ ਦੇ ਨੇ ਬਾਈ। ਪਾਵਰ ਕਟਾਈ ਹੈ।
ਚਾਰ ਲੱਖ ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ, ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਮੌਕੇ ਤੇ ਮੌਕੇ ਤੇ ਮਾਨਤਾਨ ਮਿੱਤਰੋ ਹੋ ਜਾਊਗਾ।
ਸਾਰਾ ਰੀਜਨਲ ਆ।
ਸਾਰਾ ਰੇਨ ਵਾਲਾ ਟਰੈਕਟਰ, ਚੰਗਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ,
ਮੂਹਰੇ ਆ ਗਿਆ ਤਰਵੰਜਾ ਦਸ ਜੌਂਡੀਅਰ, ਇਹਦੇ ਗੇਅਰ ਪ੍ਰੋ, ਇਹਦੇ ਬਾਰੇ ਦੱਸੀ ਬਾਈ।
ਤਰਵੰਜਾ ਦਸ ਗੇਅਰ ਪ੍ਰੋ, ਇਹ ਇੱਕੀ ਮਾਡਲ ਆ ਜੀ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ, ਰਿਵਰਸ ਪੀਟੀ ਵਾਲਾ ਇਹ।
ਹਾਂਜੀ ਹਾਂਜੀ ਰਿਵਰਸ ਵੀਡੀਓ ਵਾਲਾ, ਅਲੱਗ ਤੋਂ ਕਲੱਚ ਵਾਲਾ ਆ ਗਿਆ।
ਹਾਂਜੀ,
ਤੇ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਵੀ ਨਾਲ ਦੀ ਆ ਇਹਦੇ, ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਆ।
ਨਾਲ ਦੇ ਕਿੰਨੇ ਕੁ ਪੈਸੇ ਪਏ ਹੋਣੇ? ਪਚੱਤਰ ਅੱਸੀ ਪੈਸੇ ਟਾਇਰ ਨਾਲ ਦੇ ਪਏ ਨੇ ਬਾਈ।
ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ।
ਹਾਂਜੀ, ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ,
ਹਾਂਜੀ, ਛਤਰੀ, ਹਾਂ ਛਤਰੀ ਇਹਦੀ ਵੀ ਮਿਲ ਜੂ।
ਸਾਤਰੀ ਇਹਦੀ ਵੀ ਮਿਲ ਜੂ ਬਾਈ।
ਹਾਂਜੀ,
ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ ਬਾਈ ਮਾਡਲ, ਕਿੰਨਾ ਕੁ ਚੱਲਿਆ ਹੋਣਾ?
ਚੁਤਾਲੀ, ਇਹ ਬਾਈ ਮਾਡਲ ਆ। ਹਾਂ, ਇਹ ਵੀ ਬਸ ਹਜ਼ਾਰ ਦੇ ਆਸ-ਪਾਸ ਹੀ ਆ।
ਹਜ਼ਾਰ ਦੇ ਅੱਟੇ ਵੱਟੇ ਚੱਲਿਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ, ਪੀ ਬੀ ਉੱਨੀ ਬਰਨਾਲਾ ਨੰਬਰ ਲੋਕਲ ਆ।
ਠੀਕ ਹੈ ਜੀ। ਤੇ ਖੁੱਲ੍ਹਵੇਂ ਹਿੱਸੇ 'ਚ ਆ ਗਿਆ।
ਬਾਈ ਮਾਡਲ ਆ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮੌਕੇ ਤੇ ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ।
ਹਾਂ, ਜਮਾ ਨਵਾਂ ਟਰੈਕਟਰ ਆ।
ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ। ਤੇ ਬਈ ਰਣਜੀਤ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ?
ਹੋਰ ਆਪਣੇ ਕੋਲੇ ਆ ਜਾਣਗੇ ਇੱਕ ਦੋ ਟਰੈਕਟਰ ਹੋਰ ਸੋਨਾਲੀਕਾ।
ਅੱਛਾ ਜੀ।
ਹਾਂਜੀ,
ਤੇ ਲੋਕੇਸ਼ਨ ਕੀ ਪੈ ਗਈ?
ਆਪਣਾ ਬਾਬਾ ਟਰੈਕਟਰ ਹਾਂ ਸਟੈਂਡਰਡ ਚੌਂਕ।
ਸੇਲ ਪਰਚੇਜ। ਉੱਥੇ ਬਾਈ ਕਈ ਵਾਰ ਕੋਈ ਭੁਲੇਖਾ ਖਾ ਜਾਂਦੇ ਆ, ਉੱਥੇ ਕਈ ਕਈ ਜਾਣੇ ਹੋ ਤੁਸੀਂ ਹਨਾ, ਉੱਥੇ ਅਲੱਗ-ਅਲੱਗ ਕੰਮ ਕਿਹੜਾ ਤੁਹਾਡਾ ਕਿਵੇਂ ਆ?
ਹਾਂ, ਨਹੀਂ ਅਲੱਗ ਆਪਣਾ ਸਟੈਂਡਰਡ ਚੌਂਕ 'ਚ ਆਪਣਾ ਸ਼ੋਰੂਮ ਆ, ਬਾਬਾ ਟਰੈਕਟਰ ਸੇਲ ਪਰਚੇਜ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅਠਾਨਵੇਂ ਪੰਜ ਅਠਵੰਜਾ ਪੰਜਾਹ ਅੱਠ ਸੌ ਪਚਵੰਜਾ।
ਤੇ ਮੋਬਾਈਲ ਨੰਬਰ ਕਿੰਨਾ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਰਣਜੀਤ ਜਾਣਕਾਰੀ ਦੇਣ ਲਈ।
ਬਹੁਤ ਧੰਨਵਾਦ, ਓਕੇ ਜੀ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।